ਗੱਲ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਆ, ਸਾਹਮਣੇ ਆ ਗੱਲ, ਠੀਕ ਆ। ਪਰ ਆਪਾਂ ਇਹ ਕੋਸ਼ਿਸ਼ ਕਰਨੀ ਆ ਵੀ ਜਿਹੜਾ ਕੁੱਤਪੁਣਾ ਮੀਡੀਆ ਨੇ ਕੀਤਾ, ਠੀਕ ਆ, ਵੀ ਬਾਰਾਂ ਸਾਲ ਪੁਰਾਣੀ ਗੱਲ ਆ, ਉਹਨਾਂ ਨੂੰ ਵੀ ਪਤਾ, ਉਹਨਾਂ ਨੂੰ ਦਿਸ ਕੁਛ ਨਹੀਂ ਰਿਹਾ, ਠੀਕ ਆ। ਕਈ ਪੱਖ ਸੀ ਉਹਦੇ ਜਿਹੜੇ ਮੈਂ ਚਾਹੁੰਦਾ ਸੀ ਇੱਕਦਮ ਅਸੀਂ ਲਾਈਵ ਹੋ ਕੇ ਇੱਦਾਂ ਆਪ ਦੱਸ ਦਈਏ, ਪਰ ਫਿਰ ਅਸੀਂ ਕਿਹਾ ਚਲੋ ਉਹ ਗੱਲਾਂ ਕੋਰਟ ਦੀ ਤਰੀਕ ਆ, ਠੀਕ ਆ, ਉੱਥੇ ਪੁਲਿਸ ਦੀ ਇਨਵੈਸਟੀਗੇਸ਼ਨ ਹੋਣੀ ਆ, ਸਾਹਮਣੇ ਹੋਣੀ ਆ, ਉਦੋਂ ਤੱਕ ਉੱਥੇ ਹੀ ਜਾਣ ਤਾਂ ਵਧੀਆ, ਕਿਉਂਕਿ ਕਈ ਪਰਿਵਾਰਾਂ ਦੇ ਉਹ ਉਹ ਲੜਕੀ ਦੇ ਪਰਿਵਾਰ ਦੇ, ਉਹਨਾਂ ਦੇ ਨੇੜੇ ਦੇ ਬੰਦਿਆਂ ਦੇ ਕਈਆਂ ਦੀ ਗੱਲਬਾਤ ਜਿਹੜੀ ਆ ਉਹ ਘੁੰਮ ਘੁਮਾ ਕੇ ਪਹੁੰਚੀ, ਜਿਹੜੀ ਸਾਨੂੰ ਸੀਗਾ ਵੀ ਅਸੀਂ ਕਰੀਏ। ਪਰ ਅੱਜ ਮੇਨ ਜਿਹੜਾ ਮਕਸਦ ਆ ਸਾਡਾ ਉਹ ਇਹ ਆ ਵੀ ਜਿਹੜੇ ਜਿਹੜੇ ਮੀਡੀਏ ਵਾਲੇ ਇਹ ਮੰਨਦੇ ਆ ਨਾ, ਜਿਨ੍ਹਾਂ ਨੂੰ ਲੱਗਦਾ ਆ ਇਹ, ਠੀਕ ਆ, ਉਹਨਾਂ ਦੇ ਵਿੱਚੋਂ ਕੋਈ ਜਾਂ ਹੋਰ ਕੋਈ ਵੀ ਬੰਦਾ ਜਿਹਨੂੰ ਲੱਗਦਾ ਵੀ ਇਹ ਜਿਹੜਾ ਇਲਜ਼ਾਮ ਲੱਗਾ ਇਹ ਸਹੀ ਗੱਲ ਆ, ਠੀਕ ਆ। ਇੱਕ ਸ਼ਬਦ ਵਰਤਦੇ ਹੁੰਦੇ ਆ ਪੰਜਾਬੀ 'ਚ ਵੀ ਜੀ ਅਸਲੇ ਦਾ ਆ, ਤਾਂ ਜੇ ਉਹਨਾਂ 'ਚੋਂ ਕੋਈ ਅਸਲੇ ਦਾ ਆ ਕਿਸੇ ਦਾ, ਜੇ ਸੱਚਮੁੱਚ ਉਹਨਾਂ 'ਚੋਂ ਹੈ ਕਿਸੇ ਨੂੰ ਗੈਰਤ, ਠੀਕ ਆ। ਮੈਂ ਕਹਿੰਦਾ ਸੀ ਨਾ ਵੀ ਕੁਛ ਗੱਲਾਂ ਜਿਹੜੀਆਂ ਉੱਥੇ ਇਨਵੈਸਟੀਗੇਸ਼ਨ ਦੇ ਰਾਹੀਂ ਕੋਰਟ ਵਿੱਚ ਜਾਣ ਤਾਂ ਵਧੀਆ, ਪਰ ਜੇ ਉਹਨੀ ਉਹ ਰਿਕਾਰਡਿੰਗ ਵੀ ਹੈਗੀ ਸਾਡੇ ਕੋਲ ਬੰਦਿਆਂ ਦੀ, ਠੀਕ ਆ, ਤੇ ਉਹ ਆਨਲਾਈਨ ਵੀ ਆ ਜਾਣਗੇ, ਔਨ ਏਅਰ ਵੀ ਆ ਜਾਣਗੇ, ਗੱਲ ਪੱਖ ਰੱਖਣ, ਠੀਕ ਆ। ਸਾਨੂੰ ਪੂਰਾ ਭਰੋਸਾ ਆ ਵੀ ਸੱਚ ਕੀ ਆ। ਜਿਨ੍ਹਾਂ ਨੂੰ ਨਹੀਂ ਹੈਗਾ, ਜਿਹੜੇ ਜਾਣੀ ਜਿਹਨੂੰ ਕਹਿੰਦੇ ਨਾ ਭਈ ਇੱਦਾਂ ਉਹ ਪੰਥਪ੍ਰੀਤ ਕਹਿੰਦਾ ਹੁੰਦਾ ਗੁਰਬਾਣੀ ਦੀ ਪੰਕਤੀ ਸੁਣਾ ਕੇ ਵੀ ਗੁਰੂ ਸਾਹਿਬ ਕਹਿੰਦੇ ਅਸੰਖ ਚੋਰ ਹਰਾਮ ਖੋਰ, ਠੀਕ ਹੈ ਨਾ, ਵੀ ਜਿਹੜੇ ਉਸ ਨਸਲ ਵਾਲੇ ਆ ਜਿਹੜੇ ਵੀ ਇਹ ਡੇਰਾ ਆ ਜੀ, ਇਹ ਉਹ ਰੰਧਾਵਾ ਸੀ ਨਾ, ਪੰਜਾਬ ਟੈਲੀਵਿਜ਼ਨ ਆ ਸ਼ਾਇਦ, ਕਿੱਦਾਂ ਘੁਮਾ ਘੁਮਾ ਕੇ ਲਿਆ ਕੇ ਗੱਲ, ਈਵਨ ਜਗਤਾਰ Singh ਉਹ ਜਰਨਲਿਸਟ ਪੜ੍ਹੇ ਲਿਖੇ ਬੰਦਿਆਂ ਨੂੰ, ਠੀਕ ਆ, ਆਪਾਂ ਜਥੇਦਾਰ ਵਾਲੀ ਗੱਲ ਤੇ ਵੀ ਕਹਿੰਦੇ ਸੀ, ਪਿਛਲੀ ਵਾਰ ਗੱਲ ਕਰਦੇ ਸੀ ਵੀ ਜਿੰਨਾ ਪੜ੍ਹਿਆ ਲਿਖਿਆ ਵਰਗ ਆ ਇੱਕ ਪਾਸੇ ਨੂੰ ਡਿੱਗਿਆ ਵੀ ਆਹ ਤਾਂ ਜੀ ਕਮਾਲ ਕਰ ਦਿੱਤੀ, ਆਹ ਤਾਂ ਜੀ ਕਮਾ, ਉਹ ਉਹੀ ਪੜ੍ਹਿਆ ਲਿਖਿਆ ਵਰਗ ਵੀ ਇਹ ਜੀ ਇੱਦਾਂ ਕਿੱਦਾਂ ਕੋਈ ਆਸਾਰਾਮ ਨਾਲ ਜੋੜ ਰਿਹਾ ਕੋਈ, ਜਾਣੀ ਲੱਖ ਦੀ ਲਾਹਨਤ ਤੁਹਾਡੇ। ਕਿਉਂ ਤੁਸੀਂ ਆਪਣਾ ਚੈਨਲਾਂ 'ਤੇ ਬੈਠ ਬੈਠ ਕੇ ਚਾਰ ਕੌਡੀਆਂ ਕਮਾਉਣੀਆਂ, ਥਲੀ ਵਰਗੇ ਬੰਦੇ ਆ, ਅੱਗੇ ਜੀਤਾ ਹੁੰਦਾ ਸੀ, ਤੁਹਾਨੂੰ ਤੁਹਾਨੂੰ ਸਮਝ ਨਹੀਂ ਆਉਂਦੀ ਵੀ ਮੂੰਹ 'ਚ ਰੇਤ ਪੈਣੀ ਆ ਤੁਹਾਡੇ, ਤੁਹਾਡੇ ਬੱਚੇ ਹੋਣੇ ਆ, ਵੱਡੇ ਹੋਣਾ ਨਹੀਂ, ਉਹਨਾਂ ਦੇ ਸਾਹਮਣੇ ਸਾਰਾ ਕੁਛ ਵਿਚਰਨਾ। ਇਹ ਇਹ ਪੁਰਾਣੇ ਟਾਈਮਾਂ ਵਾਂਗ ਨਹੀਂ ਹੈ ਵੀ ਦੋ ਗੱਲਾਂ ਲਿਖ ਦਿੱਤੀਆਂ ਤਾਂ ਲੁੱਕ ਗਈਆਂ। ਹੁਣ ਤਾਂ ਵੀਡੀਓ ਕਲਿੱਪ ਪਏ ਤੁਹਾਡੇ ਸੰਭਾਲ ਕੇ ਰੱਖੇ ਹੋਣੇ ਲੋਕਾਂ ਨੇ, ਰੰਧਾਵੇ ਨੂੰ ਪੁੱਛਿਓ, ਹੋ ਸਕਦਾ ਤੁਹਾਡੇ ਬੱਚੇ ਗਾਹਾਂ ਜੱਜ ਬਣ, ਕਿਸੇ ਕੁਰਸੀ ਤੇ ਬੈਠਣ, ਇਲੈਕਸ਼ਨ ਲੜਨ, ਕੋਈ ਪੋਲੀਟੀਸ਼ੀਅਨ ਬਣਨ। ਉਦੋਂ ਦੁਨੀਆ ਨੇ ਕੱਢ ਕੱਢ ਕੇ ਤੁਹਾਡੇ ਕਲਿੱਪ ਮੂਹਰੇ ਰੱਖਣੇ ਆ ਵੀ ਆਹ ਆਹ ਅਕਲ ਸੀ ਤੁਹਾਡੀ, ਆਹ ਨਸਲਾਂ ਸੀ ਤੁਸੀਂ। ਜਿਸ ਜਿਸ ਬੰਦੇ ਨੇ ਰਿਪੋਰਟ ਕੀਤੀ ਆ, ਉਹ ਹੈ ਕਿਤੇ? ਕੋਈ ਦੇ ਸਕਦਾ ਉਹਦਾ ਨੰਬਰ ਪੇ ਉਹਨਾਂ ਗੱਲ ਕਰਕੇ ਦੇਖੀਏ। ਉਸ ਲੜਕੀ ਦੀ ਭੈਣ, ਉਹਦੀ ਭਰਜਾਈ, ਉਹਦਾ ਬਾਕੀ ਟੱਬਰ, ਉਹਨਾਂ ਕਿੰਨੀਆਂ ਸੁਥਰੀਆਂ ਸਟੇਟਮੈਂਟਾਂ ਦਿੱਤੀਆਂ ਉਹਨਾਂ ਨੇ। ਤੇ ਉਹ ਵਕੀਲ ਵੀ ਜਿਹੜੀ ਮੈਂ ਉਹਦਾ ਥੋੜ੍ਹਾ ਜਿਹਾ ਉਹਦਾ ਕਲਿੱਪ ਮੈਨੂੰ ਕਿਸੇ ਨੇ ਭੇਜਿਆ, ਮੈਨੂੰ ਪੂਰਾ ਮੈਨੂੰ ਲੱਭੀ ਨਹੀਂ ਮੁੜ ਕੇ ਵੀਡੀਓ, ਜਿੱਥੇ ਉਹ ਕਹਿੰਦੀ ਆ ਵੀ ਇਹਨਾਂ ਨੇ ਘਰ ਢਾਹ ਦਿੱਤਾ ਉਹਨਾਂ ਦਾ ਜਾ ਕੇ, ਔਰਤ ਹੋਣ ਦੇ ਨਾਂ ਤੇ ਕਲੰਕ ਕੁੜੀਏ ਤੂੰ, ਜਿਹਨੂੰ ਵੀ ਬੁਰਕੀ ਸਿੱਟੀ ਹੋਊਗੀ ਤੈਨੂੰ ਤੈਨੂੰ ਆਪਣੇ ਆਪ ਪਤਾ ਨਹੀਂ ਲੱਗਾ ਕਿ ਔਰਤ ਦੇ ਕ੍ਰਸ਼ ਕਿੱਦਾਂ ਦੇ ਹੁੰਦੇ ਆ। ਲੜਕੀ ਦਾ ਪਰਿਵਾਰ ਕਹਿੰਦਾ ਆ ਵੀ ਉਸ ਵੇਲੇ ਦੀ ਜਿਹੜੇ ਸਰਕਾਰੀ ਮਿਨਿਸਟਰ ਲੋਕ ਸੀ ਰਖੜੇ ਵਰਗੇ, ਉਹ ਬੰਦਿਆਂ ਨੇ ਚਾਰ ਚਾਰ ਪੰਜ ਪੰਜ ਲੱਖ ਘਰੇ ਜਾ ਕੇ ਉਹਨਾਂ ਨੂੰ ਵੀ ਤੁਹਾਡੀ ਲੜਕੀ ਦੀ ਗਰੀਬ ਟੱਬਰ ਆ ਵੀ ਚਲੋ ਮਦਦ ਹੋ ਜਾਊਗੀ। ਤਾਂ ਸਾਡੀਆਂ ਨਸਲਾਂ ਜਿਹੜੀਆਂ ਉਹ ਕਹਿ ਰਹੀਆਂ ਪਈ ਘਰ ਢਾਹ ਤਾ ਜਾ ਕੇ। ਜਿਹੜਾ ਥੋੜ੍ਹਾ ਬਹੁਤਾ ਲੋਕਾਂ ਨੇ ਭਰੋਸਾ ਕਰਨਾ ਆ ਜਾਣੀ, ਜਿਹੜੀ ਥੋੜ੍ਹੀ ਬਹੁਤੀ ਇਨਸਾਨੀਅਤ ਹੋਣੀ ਆ ਕਿਸੇ ਦੇ ਅੰਦਰ, ਤੁਸੀਂ ਉਹਦਾ ਵੀ ਕਤਲ ਕਰ ਰਹੇ। ਕੀ ਕੀ ਤੁਹਾਨੂੰ ਪਈ ਆ ਢੱਡਰੀਆਂ ਵਾਲੇ ਨੂੰ ਢਾਹ ਕੇ ਕੀ ਲਓਗੇ ਤੁਸੀਂ? ਉੱਦਾਂ ਹੀ ਚਾਰ ਜਨਾਨੀਆਂ ਭੇਜ ਦਿਓ ਉਹਦੇ ਕੋਲ ਘਰ ਦੀਆਂ, ਜਾ ਕੇ ਕੱਪੜੇ ਪਾ ਕੇ ਗਲ ਪੈ ਜਾਣਾ ਇੱਦਾਂ ਬੇਸ਼ਰਮਾਂ ਵਾਂਗ, ਨਾਲੇ ਤੁਹਾਡਾ ਚਾਅ ਪੂਰਾ ਹੋ ਜਾਏ। ਜਿੰਨੇ ਗਿਰ ਗਏ ਆ ਤੁਸੀਂ, ਤੁਹਾਨੂੰ ਇੱਦਾਂ ਹੈ ਨਹੀਂ ਟੱਬਰਾਂ ਦੇ ਵਿੱਚ। ਵੈਸੇ ਵੀ ਤੁਹਾਡੀਆਂ ਔਰਤਾਂ ਨੂੰ ਸ਼ਰਮ ਤਾਂ ਆਊਗੀ ਇਸ ਗੱਲ ਦੀ। ਉਹ ਜਿਹੜੀ ਵਕੀਲ ਆ ਔਰਤ, ਉਹਨੂੰ ਉਹਨੂੰ ਉਹ ਕਦੇ ਇੱਦਾਂ ਖੜ੍ਹ ਕੇ ਸ਼ੀਸ਼ੇ ਮੂਹਰੇ ਪੁੱਛੇ ਆਪਣੇ ਆਪ ਨੂੰ ਵੀ ਤੈਨੂੰ ਜਾਣੀ ਕਿੱਡੇ ਕਮੀਣੇ ਬਣ ਕੇ ਤੁਸੀਂ ਇਹ ਗੱਲਾਂ ਕਹਿੰਦੇ ਆ ਵੀ ਜੀ ਪਰਿਵਾਰ ਕਹਿੰਦਾ। ਤੁਹਾਡੀ ਕਾਮਨ ਸੈਂਸ ਕਿੱਥੇ ਗਈ ਆ? ਪਰਿਵਾਰ ਨੂੰ ਝੰਜੋੜੋ ਤਾਂ ਤੁਸੀਂ। ਜਦੋਂ ਘਰ ਢਾਇਆ ਹੋਊਗਾ ਉਹਨਾਂ ਦਾ, ਆਲੇ ਦੁਆਲੇ ਘਰ ਜਿਹੜੇ ਆਲੇ ਦੁਆਲੇ ਲੋਕ ਆ, ਦੇਖਿਆ ਹੀ ਨਹੀਂ ਕਿਸੇ ਨੇ। ਹੁਣ ਤੁਸੀਂ ਹਾਈ ਕੋਰਟ ਚਲ ਗਏ, ਹੁਣ ਕਿਹੜੀ ਲੋਟੋ ਲੱਗ ਗਈ ਤੁਹਾਡੀ? ਜਾਂ ਤਾਂ ਦੱਸੋ ਵੀ ਭਾਈ ਹੁਣ ਸਾਨੂੰ ਬੁਰਕੀ ਪਾਤੀ ਫਲਾਨੇ ਨੇ, ਹੁਣ ਤੂੰ ਮੈਨੇ ਦਿੱਤਾ ਥਾਪੜਾ ਸਾਨੂੰ, ਹੁਣ ਮੂਹਰੇ ਇਲੈਕਸ਼ਨ ਆਈ ਉਹ ਆ ਵੀ ਹੁਣ ਫਲਾਨੇ ਜਥੇਦਾਰਾਂ ਨੇ ਚੱਕ ਕੇ, ਜਥੇਦਾਰ ਉਲਝੇ ਸੀ ਨਾਨਕਸਰੀਆਂ ਦੇ ਬਾਬੇ ਜਾਂ ਫਲਾਨੇ ਬੰਦੇ ਉਲਝੇ ਹੋ ਆ, ਉਹਨਾਂ ਨੇ ਆਪਣਾ ਕਲੰਕ ਢੱਡਰੀਆਂ ਵਾਲੇ ਤੇ ਲਾਉਣ ਲਈ ਹੁਣ ਸਾਨੂੰ ਪੈਸੇ ਸਿੱਟ ਦਿੱਤੇ। ਜਾਂ ਤਾਂ ਕੁਛ ਇੱਦਾਂ ਦਾ ਕਹੋ, ਨਹੀਂ ਤਾਂ ਥੋੜ੍ਹੀ ਬਹੁਤੀ ਇਨਸਾਨੀਅਤ ਜਿਹੜੀ ਹੈ ਉਹਨੂੰ ਰੱਖਿਆ ਕਰੋ, ਇਹਨੂੰ ਵਰਤਿਆ ਕਰੋ। ਵੀ ਜਦੋਂ ਕੋਈ ਬੰਦਾ ਮਸ਼ਹੂਰ ਹੁੰਦਾ, ਜੇ ਜੇ ਵਾਕਿਆ ਹੀ ਮੈਂ ਕਹਿੰਦਾ ਘਰ ਦੇ ਵਿੱਚ ਅੰਦਰ ਕਿਤੇ ਡੈਥ ਹੋਈ ਹੋਵੇ ਉਹਦੀ, ਫਿਰ ਵੀ ਸਾਡੀ ਆਪਣੀ ਸੈਂਸ ਕਿੱਥੇ ਜਾਂਦੀ ਹੈ? ਕੋਈ ਗਰਾਊਂਡ ਨਹੀਂ, ਕੋਈ ਆਧਾਰ ਨਹੀਂ, ਸੜਕ ਦੇ ਉੱਤੇ ਨਾ ਕੋਈ ਪੋਸਟਮਾਰਟਮ ਦੀ ਰਿਪੋਰਟ ਪਈ ਆ ਉੱਥੇ, ਠੀਕ ਹੈ। ਜਰਨਲਿਸਟ ਸਾਡੇ ਫੇਰ ਵੀ ਇਹ ਡੇਰੇ ਜੀ, ਇਹ ਡੇਰ ਕੋ ਆਸਾਰਾਮ ਨਾਲ ਕੰਪੇਅਰ ਕਰਦਾ, ਕੋਈ ਗੁਰਮੀਤ ਰਾਮ ਰਹੀਮ ਨਾਲ ਕੰਪੇਅਰ ਕਰਦਾ ਵੀ ਡੇਰਿਆਂ ਦੇ ਵਿੱਚ ਕਿੱਡੇ ਕਿੱਡੇ ਇਕੱਠ ਹੁੰਦੇ ਉੱਥੇ, ਕਿੰਨੇ ਕਿੰਨੇ ਹਜ਼ਾਰ ਬੰਦਾ ਜਾਂਦਾ, ਵੀ ਕੋਈ ਬੰਦਾ ਗਲਤੀ ਕਰਦਾ ਹੋਵੇ, ਦੁਸ਼ਮਣ ਪਿਛਲੇ ਸੱਤਾਂ ਅੱਠਾਂ ਸਾਲਾਂ 'ਚ ਦੁਨੀਆ ਦਾ ਕੋਈ ਕਲੰਕ ਨਹੀਂ ਹੋਣਾ, ਕੋਈ ਤੁਹਮਤ ਨਹੀਂ ਹੋਣੀ ਜਿਹੜੀ ਉਸ ਬੰਦੇ ਤੇ ਤੁਸੀਂ ਲਾਈ ਨਾ ਹੋਵੇ। ਕਿੰਨੀ ਵਾਰ ਤੁਸੀਂ ਜ਼ੋਰ ਲਾ ਕੇ ਆਪਣਾ ਬਿਲਕੁਲ ਸਿਰੇ ਤੱਕ ਉਹਨੂੰ ਛੇਕਣ ਤੱਕ ਗਏ। ਦੋ ਹਜ਼ਾਰ ਸੋਲਾਂ ਦੇ ਤੁਸੀਂ ਰੌਲਾ ਪਾ ਰਹੇ ਹੋ, ਅੱਜ ਚ ਅੱਠ ਸਾਲ ਹੋ ਗਏ, ਅੱਠ ਸਾਲ, ਇੰਨੇ ਸਾਲ ਬਾਅਦ ਤੁਹਾਨੂੰ ਉਹ ਮੁੱਦਾ ਲੱਭਿਆ। ਤੁਹਾਡੇ ਕੋਲ ਕੋਈ ਸੱਚ ਹੁੰਦਾ ਲਾਹਣਤੀ, ਉਹ ਇੱਕ ਡੱਖੇ ਜਿੰਨਾ, ਸੂਈ ਦੇ ਨੱਕੇ ਜਿੰਨਾ ਵੀ ਹੁੰਦਾ ਸ਼ੱਕ ਤੁਹਾਨੂੰ, ਤੁਸੀਂ ਹੁਣ ਤੱਕ ਚੁੱਪ ਰਹਿੰਦੇ। ਕਿੰਨੇ ਕੇਸ ਉਹ ਜਿਹੜਾ ਜਗਤਾਰ Singh ਆ, ਜਿਹੜੇ ਜਰਨਲਿਸਟ ਆ, ਉਹਨਾਂ ਨੂੰ ਪਤਾ ਨਹੀਂ ਪਿਆ ਸਟੂਡੈਂਟ ਜਿਹਦੇ ਟੀਚਰ ਦਾ ਸਟੂਡੈਂਟਾਂ ਨਾਲ ਵਾਹ ਪੈਂਦਾ। ਕਿੰਨੇ ਸਟੂਡੈਂਟਾਂ ਦੇ, ਕਿੰਨੀਆਂ ਕੁੜੀਆਂ ਦੀ ਅੱਖਾਂ ਦੇ ਵਿੱਚ ਮੇਲ ਲਈ, ਈਵਨ ਫੀਮੇਲ ਟੀਚਰ ਲਈ। ਹਰ ਮੈਂ ਕਹਿੰਦਾ ਚੌਥਾ ਪੰਜਵਾਂ ਬੱਚਾ ਹੋਊਗਾ ਜਿਹੜਾ ਕਹੂਗਾ ਵੀ ਛੇਵੀਂ ਸੱਤਵੀਂ ਕਲਾਸ ਤੋਂ ਲੈ ਕੇ ਪਹਿਲਾ ਕ੍ਰਸ਼ ਉਹਦਾ ਸਕੂਲ ਦੀ ਟੀਚਰ ਹੋਊਗੀ। ਨੇਚਰ ਦੇ ਵਿੱਚ, ਕੁਦਰਤ ਦੇ ਵਿੱਚ ਵਿਧਾਨ ਆ ਉਹਦਾ, ਉਹਨੂੰ ਸਮਾਜ ਸਾਡਾ ਹੈਂਡਲ ਕਰਦਾ। ਤੇ ਤੁਸੀਂ ਰੇਪ ਤੱਕ ਵੀ ਚਲ ਗਏ, ਤੁਸੀਂ ਕੁੜੀ ਨੂੰ ਪ੍ਰੈਗਨੈਂਟ ਕਰਨ ਤੱਕ ਵੀ ਚਲ ਗਏ, ਤੁਸੀਂ ਕਤਲ ਤੱਕ ਵੀ ਚਲੇ ਗਏ। ਕੋਈ ਇਨਸਾਨੀਅਤ ਤੁਹਾਡੇ ਚੈਨਲ ਨੂੰ, ਤੁਹਾਡੀਆਂ ਗੱਲਾਂ ਤੇ ਕੋਈ ਭਰੋਸਾ ਕਰ ਲੈ, ਥੋੜ੍ਹੀ ਬਹੁਤੀ ਇਨਸਾਨੀਅਤ ਤਾਂ ਰੱਖੋ ਜਿੰਦਾ। ਫਿਰ ਕੀ ਬਿਪਤਾ ਪਈ ਤੁਹਾਨੂੰ ਇੱਦਾਂ ਢੱਡਰੀਆਂ ਵਾਲੇ ਨੂੰ ਇੱਦਾਂ ਇੱਦਾਂ ਢਾਹ ਦੇਣਾ ਸੀ ਹੁਣ, ਜਾਣੀ ਹੁਣ ਮੌਕਾ ਮਿਲ ਗਿਆ। ਬਿਲਕੁਲ ਹੀ ਬਿਲਕੁਲ ਹੀ ਕੋਈ ਕਾਨੂੰਨ ਨਹੀਂ ਇੰਡੀਆ ਦੇ ਵਿੱਚ ਇੱਦਾਂ ਹੈਗਾ। ਫਿਰ ਬੇਸ਼ਰਮਾਂ ਵਾਂਗ ਹੁਣ ਤੁਹਾਡੀ ਆਪਣੀ ਜਥੇਦਾਰਾਂ ਦੀ ਧੁੰਮੇ ਨੇ ਜਾ ਕੇ ਮਹਾਰਾਸ਼ਟਰ ਦੇ ਵਿੱਚ ਭਾਜਪਾ ਦੀ ਸਪੋਰਟ ਕਰਨ ਦੀ ਗੱਲ ਕੀਤੀ। ਹੁਣ ਜਦੋਂ ਤੁਸੀਂ ਭਲਕੇ ਨੂੰ ਕਹੋਗੇ ਵੀ ਦੇਖੋ ਜੀ ਜੱਜ ਨੂੰ ਪੈਸੇ ਦੇ ਦਿੱਤੇ, ਠੀਕ ਆ, ਕੁੜੀ ਦੇ ਘਰਦਿਆਂ ਨੂੰ ਪੈਸੇ ਦੇ ਦਿੱਤੇ, ਪੁਲਿਸ ਨੂੰ ਪੈਸੇ ਦੇ ਕੇ ਘਰ ਢਾਹ ਤਾ। ਹੁਣ ਤੁਸੀਂ ਭਲਕੇ ਨੂੰ ਜਦੋਂ ਸਾਫ਼ ਨਿਕਲਣਾ ਉਹਨਾਂ ਨੇ, ਫਿਰ ਤੁਸੀਂ ਕਹੋਗੇ ਹਾਈ ਕੋਰਟ ਦੇ ਜੱਜ ਨੂੰ ਪੈਸੇ ਦੇ ਦਿੱਤੇ।
ਮਤਲਬ ਜਿਹੜੀ ਜਿੰਨੀ ਗੱਲ ਹੋਵੇ ਕਿ ਸਾਨੂੰ ਇੰਡੀਆ ਦੇ ਵਿੱਚ ਜਿਹੜੇ ਗਰੀਬ ਲੋਕ ਆ ਉਹਨਾਂ ਬਾਰੇ ਪਤਾ ਨਹੀਂ, ਮੈਂਟੈਲਿਟੀ ਪਤਾ ਨਹੀਂ ਸਾਨੂੰ। ਦਰਜਣਾ ਦਰਜਣਾ ਉਦਾਹਰਣਾਂ ਆ ਸਾਡੇ ਕੋਲ। ਉਹ ਕੈਲੀਫੋਰਨੀਆ ਵਾਲਾ ਕੀ ਕਹਿੰਦੇ ਹੁੰਦੇ ਆ, ਗਿੱਟਲ, ਠੀਕ ਹੈ, ਗੁਰਬਾਣੀ ਦੇ ਵਿੱਚ ਆਉਂਦਾ ਨਾ ਭਈ ਉਹ ਗੁਰੂ ਸਾਹਿਬ ਨੇ ਔਗਣ ਗਿਣ ਕੇ ਉਹਨੂੰ ਜਾਤ ਦੇ ਨਾਲ ਕੰਪੇਅਰ ਕੀਤਾ ਵੀ ਜਾਤ ਇਨਸਾਨ ਇਨਸਾਨ ਰੱਬ ਨੇ ਇੱਕੋ ਹੀ ਬਣਾਇਆ ਆ, ਠੀਕ ਹੈ। ਜਿਹੜੇ ਕੰਮ ਆ ਨਾ ਤੇਰੇ, ਚੂੜਾ ਤੂੰ ਉਦਣ ਬਣਨਾ ਜਿੱਦਣ ਚੂੜਿਆਂ ਵਾਲੇ ਕੰਮ ਕਰੇਗਾ। ਚਮਾਰ ਉਦਣ ਸਾਬਤ ਹੋਣਾ ਤੈਂ ਜਿੱਦਣ ਚਮਾਰਲੀ ਚ ਜਾ ਕੇ ਡਿੱਗੇਗਾ। ਜਿਹੜੇ ਕਾਂ ਨੂੰ ਪੱਥਰ ਚੁਗ ਚੁਗ ਕੇ ਘੜੇ 'ਚ ਸੁੱਟ ਕੇ ਪਾਣੀ ਪੀਂਦਾ ਦੇਖਦੇ ਨੇ, ਜਿਹੜੇ ਸਿਆਣਾ ਕਾਂ ਲਿਖਦੇ ਆ, ਉਹਨਾਂ ਨੂੰ ਇਹ ਵੀ ਪਤਾ ਵੀ ਜਿੱਦਣ ਖਾਣਾ ਆਇਆ ਨਾ ਉਹਨੂੰ ਗੂੰ ਖਾਣਾ। ਜਿੰਨਾ ਮਰਜ਼ੀ ਸਿਆਣਾ ਹੋ ਜਾਏ ਕਾਂ, ਡਿੱਗਦਾ ਚੁੰਝ ਉੱਥੇ ਮਾਰਦਾ ਜਾ ਕੇ। ਇੱਕ ਬੱਚਾ ਕੁਦਰਤ ਨੇ ਪੈਦਾ ਕੀਤਾ, ਉਹਦੇ ਆਉਣ ਦਾ ਵਸੀਲਾ ਬਣੇ ਉਹਦੇ ਮਾਂ-ਬਾਪ, ਉਹ ਕੋਈ ਕਲੰਕ ਨਹੀਂ, ਕੋਈ ਮਿਹਣਾ ਨਹੀਂ ਹੈ ਉਹਨੂੰ। ਉਹ ਗਰੀਬ ਆ, ਉਹ ਅਮੀਰ ਹੋਇਆ, ਉਹ ਕਾਲਾ ਆ, ਉਹ ਲੂਲਾ ਆ, ਲੰਗੜਾ ਆ, ਉਹ ਕਿਸੇ ਚਮਾਰਾਂ ਦੇ ਘਰ ਪੈਦਾ ਹੋਇਆ, ਚੂੜਿਆਂ ਦੇ ਹੋਇਆ, ਕੋਈ ਮਿਹਣਾ ਨਹੀਂ। ਪਰ ਉਹਦੀਆਂ ਜਿਹੜੀਆਂ ਬਦਬਖਤੀਆਂ, ਜਿਹੜੀਆਂ ਹਰਾਮਖੋਰੀਆਂ, ਜਿਹੜੀਆਂ ਹਰਕਤਾਂ ਉਹਦੀਆਂ, ਜਿਹੜੀਆਂ ਕਰਤੂਤਾਂ ਉਹਦੀਆਂ, ਜਿਹੜੇ ਕੁਲੱਛਣ ਆ ਉਹਦੇ, ਜਿਹੜਾ ਬਦਕਾਰਪੁਣਾ ਉਹਦਾ, ਉਹਦੇ ਕਰਕੇ ਕਿਹਾ ਜਾਣਾ ਕਿ ਨਹੀਂ ਤੂੰ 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 ਚੂੜਾ ਚੂੜਾ ਹੀ ਰਿਹਾ ਤੂੰ। ਜਦੋਂ ਗੱਲ ਨੂੰ ਬਲੇਟ ਕੇ ਤੁਸੀਂ ਕਰਨਾ, ਠੀਕ ਹੈ, ਲਵੇੜ ਕੇ ਕਰਨਾ, ਸ਼ਬਦਾਂ ਰਾਹੀਂ ਜ਼ਹਿਰ ਸਿੱਟਣੀ ਤੁਸੀਂ। ਮੈਂ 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 ਉਡੀਕੂੰਗਾ ਫੋਨ ਅੱਜ, ਠੀਕ ਹੈ, ਔਰ ਦੇਖਿਓ ਦਰਜਣਾ ਮੈਂ ਨਾਂ ਲੈਣੇ ਬੰਦਿਆਂ ਦੇ, ਉਹਨਾਂ ਦੇ, ਉਹਨਾਂ ਔਰਤਾਂ ਦੇ, ਉਹਨਾਂ ਟੱਬਰਾਂ ਦੇ, ਔਰ ਮੈਂ ਚਾਹਣਾ ਕਿ ਉਹਨਾਂ ਦੀਆਂ ਫੋਟੋ, ਉਹਨਾਂ ਦੇ ਪਿੰਡ ਦੇ ਐਡਰੈਸ ਵੀ ਦਊਂਗਾ ਮੈਂ, ਵੀ ਉਹਨਾਂ ਨੂੰ ਲੈ ਕੇ ਆਓ। ਢਾਈ ਢਾਈ ਲੱਖ ਦੇ ਵਿੱਚ ਕਿੱਦਾਂ ਜ਼ਮੀਰਾਂ ਵੇਚ ਕੇ ਉਹਨਾਂ ਨੇ ਸਮਝੌਤੇ ਕੀਤੇ। ਡੇਢ ਡੇਢ ਜਾਣੀ ਡੇਢ ਡੇਢ ਲੱਖ ਰੁਪਈਏ ਦੇ ਪਿੱਛੇ ਵੀ ਉਹਨੇ ਇੱਦਾਂ ਜਾਣੀ ਪਹਿਲਾਂ ਪਹਿਲਾਂ ਕਲੰਕ ਲਾਇਆ, ਫਿਰ ਪੈਸੇ ਲੈ ਕੇ ਬਈ ਫਿਰ ਵਾਸਤੇ ਪਾ ਪਾ ਕੇ ਵੀ ਬੱਚੀ ਦਾ ਸਵਾਲ ਆ, ਵਿਆਹ ਨਹੀਂ ਹੋਣਾ, ਵੀ ਇੱਦਾਂ ਗਾਹਾਂ ਨਾ ਗੱਲ ਹੋਵੇ, ਬਾਹਰ ਨਾ ਜਾਵੇ ਗੱਲ, ਮੀਡੀਏ 'ਚ ਨਾ ਕਰਿਓ। ਕੀ ਕਰੇ ਬੰਦਾ ਫਿਰ? ਆਮ ਜਿਹੜਾ ਜਿਹੜਾ ਥੋੜ੍ਹੀ ਬਹੁਤੀ ਵੀ ਇਨਸਾਨੀਅਤ ਰੱਖਣੇ ਵਾਲਾ ਬੰਦਾ ਆ, ਉਹ ਫਿਰ ਤਰਸ ਕਰ ਜਾਂਦਾ ਵੀ ਠੀਕ ਆ, ਗੁਰਬਤ ਦੇ ਮਾਰੇ ਲੋਕ, ਲਾਲਚ ਦੇ ਮਾਰੇ ਚੁੱਕਣਾ ਚਾਹ ਜਾਂਦੇ ਬਗਾਨੀ 'ਚ, ਬਗਾਨੀ ਸ਼ਹਿ ਦੇ ਉੱਤੇ।
ਹੁਣ ਇੱਥੇ ਲੜਕੀ ਦਾ ਭਰਾ ਦਿਸ ਰਿਹਾ, ਕਿਸੇ ਮੀਡੀਆ 'ਚ ਆਇਆ? ਜੇ ਕਿਸੇ ਕੋਲ ਹੋਵੇ ਨੰਬਰ ਤਾਂ ਭੇਜਿਓ। ਥੋੜ੍ਹੀ ਬਹੁਤੀ ਥੋੜ੍ਹੀ ਬਹੁਤੀ ਇਨਸਾਨੀਅਤ ਰੱਖਿਆ ਕਰੋ ਆਪਣੀ। ਸਰੋਤਿਆਂ ਨੂੰ ਬੇਨਤੀ ਹੈ, ਜਦੋਂ ਕੋਈ ਘਟਨਾ ਵਾਪਰਦੀ, ਹਾਈਪਰ ਹੋਣ ਦੀ ਬਜਾਏ, ਅਪਸੈਟ ਹੋਣ ਦੀ ਬਜਾਏ, ਓਵਰ ਥਿੰਕਿੰਗ ਕਰਨ ਦੀ ਬਜਾਏ, ਜਿਹੜੀ ਵੀ ਘਟਨਾ, ਕੋਈ ਚੋਰੀ ਦਾ ਇਲਜ਼ਾਮ ਲਾਉਂਦਾ, ਕੋਈ ਕਿਸੇ ਦੇ ਲੁੱਟਣ ਦਾ ਲਾਉਂਦਾ।